ਕੀ ਹੈ ਸਿੱਧੂ ਦੇ ਗਾਣੇ 410 ਦਾ ਮਤਲਬ? ਲੋਕਾਂ ਦੇ ਦਿਲ 'ਚ ਉੱਠ ਰਹੇ ਸਵਾਲ। ਸ਼ੁਭ ਨੇ ਵੀ ਆਪਣੇ ਗਾਣੇ 'ਚ ਕੀਤਾ ਸੀ 410 ਦਾ ਜ਼ਿਕਰ।
ਉਹ ਗੱਡੀ 410 ਉੱਤੇ 210 ਦੀ ਸਪੀਡ ਜਾਂਦੀ, ਕੱਢਦੀ ਆ ਹੀਟ।
ਦੱਸ ਦਈਏ, ਇਸ ਤੋਂ ਪਹਿਲਾਂ ਵੀ 410 ਦਾ ਜ਼ਿਕਰ Punjabi Singer ਸ਼ੁਭ ਨੇ ਆਪਣੇ ਗਾਣੇ 'ਚ ਕੀਤਾ ਤੇ ਹੁਣ ਇਸ ਦਾ ਜ਼ਿਕਰ ਸਿੱਧੂ ਮੂਸੇਵਾਲੇ ਦੇ ਗਾਣੇ 'ਚ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਦਿਲ 'ਚ ਕਾਫੀ ਸਵਾਲ ਜਿਹੜੇ ਨੇ ਉਹ ਉੱਠ ਰਹੇ ਨੇ ਤੇ ਹਰੇਕ ਬੰਦਾ ਆਪਣੇ ਵੱਖ-ਵੱਖ ਤਰੀਕੇ ਨਾਲ ਇਸ ਦਾ ਮਤਲਬ ਜਿਹੜਾ ਹੈ ਉਹ ਸੋਚ ਰਿਹਾ ਹੈ। ਹੁਣ ਅਸੀਂ ਕੁਝ ਖਾਸ ਗੱਲਾਂ ਦੱਸਦੇ ਹਾਂ ਕਿ ਆਖਿਰ 410 ਦਾ ਮਤਲਬ ਕੀ ਹੈ। ਤੁਹਾਨੂੰ ਦੱਸ ਦਈਏ ਕਿ ਰਿਸਰਚ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਕੈਨੇਡਾ 'ਚ 410 ਸਟਰੀਟ ਹੈ, ਜਿਸ ਦਾ ਪਹਿਲਾਂ ਵੀ Punjabi Singer ਸ਼ੁਭ ਨੇ ਆਪਣੇ ਗਾਣੇ 'ਚ ਜ਼ਿਕਰ ਕੀਤਾ ਤੇ ਕੈਨੇਡਾ ਦੀ 410 ਸਟਰੀਟ 'ਚ ਅਕਸਰ ਹੀ ਗਾਣੇ ਜਿਹੜੇ ਨੇ ਉਹ ਸ਼ੂਟ ਕੀਤੇ ਜਾਂਦੇ ਨੇ ਤੇ ਜਾਣਕਾਰੀ ਮੁਤਾਬਿਕ ਇਸ ਸਟਰੀਟ ਵਿੱਚ ਇਲੀਗਲ ਕੰਮ ਵੀ ਜਿਹੜੇ ਨੇ ਉਹ ਹੁੰਦੇ ਨੇ। ਤੇ ਗੱਲ ਕਰੀਏ ਸਟਰੀਟ ਦੀ ਤਾਂ ਉਹ ਜਿਓਰਜੀਆ ਵਿੱਚ ਆਉਂਦੀ ਹੈ ਤੇ ਇਸ ਦੇ ਚੱਲਦੇ ਇੱਕ ਹੋਰ ਰਿਸਰਚ ਕਰਨ ਤੋਂ ਬਾਅਦ ਇੱਕ ਖਾਸ ਗੱਲ ਸਾਹਮਣੇ ਆਈ ਹੈ ਕਿ ਜੋ ਦਨਾਲੀ 'ਚ ਅਸਲਾ ਪੈਂਦਾ ਏ ਉਹ ਵੀ ਪੁਆਇੰਟ 410 ਦਾ ਹੁੰਦਾ ਹੈ ਤੇ ਇਸ ਨੂੰ 410 ਵੀ ਕਿਹਾ ਜਾ ਸਕਦਾ ਹੈ। ਜੇ ਸ਼ੁਭ ਦੀ ਗੱਲ ਕਰੀਏ ਤਾਂ ਉਸਨੇ ਗਾਣੇ 'ਚ 410 ਸਟਰੀਟ ਦਾ ਹੀ ਜ਼ਿਕਰ ਕੀਤਾ ਹੈ ਤੇ ਨਾਲ ਹੀ ਸਨੀ ਮਾਲਟਨ ਦਾ ਗਾਣਾ ਸੁਣ ਕੇ ਇਹ ਵੀ ਪਤਾ ਚੱਲਦਾ ਹੈ ਕਿ ਉਹਨਾਂ ਨੇ ਵੀ ਸਟਰੀਟ 410 ਦਾ ਹੀ ਜ਼ਿਕਰ ਆਪਣੇ ਗਾਣੇ 'ਚ ਕੀਤਾ ਹੈ। ਇਸ ਗਾਣੇ ਨੂੰ ਲੈ ਕੇ ਲੋਕਾਂ ਦੇ ਦਿਲਾਂ 'ਚ ਕਾਫੀ ਸਵਾਲ ਤਾਂ ਪੈਦਾ ਹੋਏ, ਪਰ ਹਰੇਕ ਵਾਰ ਦੀ ਤਰ੍ਹਾਂ ਮੂਸੇਵਾਲੇ ਨੇ ਫੈਨਸ ਦਾ ਦਿਲ ਜਿੱਤਿਆ ਤੇ ਫੈਨਸ ਵੱਲੋਂ ਵੀ ਇਸ ਗਾਣੇ ਨੂੰ ਪਿਆਰ ਦਿੱਤਾ ਗਿਆ। ਕੀ ਹੈ ਸਿੱਧੂ ਦੇ ਗਾਣੇ 410 ਦਾ ਮਤਲਬ? ਲੋਕਾਂ ਦੇ ਦਿਲ 'ਚ ਉੱਠ ਰਹੇ ਸਵਾਲ। ਸ਼ੁਭ ਨੇ ਵੀ ਆਪਣੇ ਗਾਣੇ 'ਚ ਕੀਤਾ ਸੀ 410 ਦਾ ਜ਼ਿਕਰ।
ਉਹ ਗੱਡੀ 410 ਉੱਤੇ 210 ਦੀ ਸਪੀਡ ਜਾਂਦੀ, ਕੱਢਦੀ ਆ ਹੀਟ।
ਦੱਸ ਦਈਏ, ਇਸ ਤੋਂ ਪਹਿਲਾਂ ਵੀ 410 ਦਾ ਜ਼ਿਕਰ Punjabi Singer ਸ਼ੁਭ ਨੇ ਆਪਣੇ ਗਾਣੇ 'ਚ ਕੀਤਾ ਤੇ ਹੁਣ ਇਸ ਦਾ ਜ਼ਿਕਰ ਸਿੱਧੂ ਮੂਸੇਵਾਲੇ ਦੇ ਗਾਣੇ 'ਚ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਦਿਲ 'ਚ ਕਾਫੀ ਸਵਾਲ ਜਿਹੜੇ ਨੇ ਉਹ ਉੱਠ ਰਹੇ ਨੇ ਤੇ ਹਰੇਕ ਬੰਦਾ ਆਪਣੇ ਵੱਖ-ਵੱਖ ਤਰੀਕੇ ਨਾਲ ਇਸ ਦਾ ਮਤਲਬ ਜਿਹੜਾ ਹੈ ਉਹ ਸੋਚ ਰਿਹਾ ਹੈ। ਹੁਣ ਅਸੀਂ ਕੁਝ ਖਾਸ ਗੱਲਾਂ ਦੱਸਦੇ ਹਾਂ ਕਿ ਆਖਿਰ 410 ਦਾ ਮਤਲਬ ਕੀ ਹੈ। ਤੁਹਾਨੂੰ ਦੱਸ ਦਈਏ ਕਿ ਰਿਸਰਚ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਕੈਨੇਡਾ 'ਚ 410 ਸਟਰੀਟ ਹੈ, ਜਿਸ ਦਾ ਪਹਿਲਾਂ ਵੀ Punjabi Singer ਸ਼ੁਭ ਨੇ ਆਪਣੇ ਗਾਣੇ 'ਚ ਜ਼ਿਕਰ ਕੀਤਾ ਤੇ ਕੈਨੇਡਾ ਦੀ 410 ਸਟਰੀਟ 'ਚ ਅਕਸਰ ਹੀ ਗਾਣੇ ਜਿਹੜੇ ਨੇ ਉਹ ਸ਼ੂਟ ਕੀਤੇ ਜਾਂਦੇ ਨੇ ਤੇ ਜਾਣਕਾਰੀ ਮੁਤਾਬਿਕ ਇਸ ਸਟਰੀਟ ਵਿੱਚ ਇਲੀਗਲ ਕੰਮ ਵੀ ਜਿਹੜੇ ਨੇ ਉਹ ਹੁੰਦੇ ਨੇ। ਤੇ ਗੱਲ ਕਰੀਏ ਸਟਰੀਟ ਦੀ ਤਾਂ ਉਹ ਜਿਓਰਜੀਆ ਵਿੱਚ ਆਉਂਦੀ ਹੈ ਤੇ ਇਸ ਦੇ ਚੱਲਦੇ ਇੱਕ ਹੋਰ ਰਿਸਰਚ ਕਰਨ ਤੋਂ ਬਾਅਦ ਇੱਕ ਖਾਸ ਗੱਲ ਸਾਹਮਣੇ ਆਈ ਹੈ ਕਿ ਜੋ ਦਨਾਲੀ 'ਚ ਅਸਲਾ ਪੈਂਦਾ ਏ ਉਹ ਵੀ ਪੁਆਇੰਟ 410 ਦਾ ਹੁੰਦਾ ਹੈ ਤੇ ਇਸ ਨੂੰ 410 ਵੀ ਕਿਹਾ ਜਾ ਸਕਦਾ ਹੈ। ਜੇ ਸ਼ੁਭ ਦੀ ਗੱਲ ਕਰੀਏ ਤਾਂ ਉਸਨੇ ਗਾਣੇ 'ਚ 410 ਸਟਰੀਟ ਦਾ ਹੀ ਜ਼ਿਕਰ ਕੀਤਾ ਹੈ ਤੇ ਨਾਲ ਹੀ ਸਨੀ ਮਾਲਟਨ ਦਾ ਗਾਣਾ ਸੁਣ ਕੇ ਇਹ ਵੀ ਪਤਾ ਚੱਲਦਾ ਹੈ ਕਿ ਉਹਨਾਂ ਨੇ ਵੀ ਸਟਰੀਟ 410 ਦਾ ਹੀ ਜ਼ਿਕਰ ਆਪਣੇ ਗਾਣੇ 'ਚ ਕੀਤਾ ਹੈ। ਇਸ ਗਾਣੇ ਨੂੰ ਲੈ ਕੇ ਲੋਕਾਂ ਦੇ ਦਿਲਾਂ 'ਚ ਕਾਫੀ ਸਵਾਲ ਤਾਂ ਪੈਦਾ ਹੋਏ, ਪਰ ਹਰੇਕ ਵਾਰ ਦੀ ਤਰ੍ਹਾਂ ਮੂਸੇਵਾਲੇ ਨੇ ਫੈਨਸ ਦਾ ਦਿਲ ਜਿੱਤਿਆ ਤੇ ਫੈਨਸ ਵੱਲੋਂ ਵੀ ਇਸ ਗਾਣੇ ਨੂੰ ਪਿਆਰ ਦਿੱਤਾ ਗਿਆ।